ਤੇ ਇੱਕ ਬੱਲੀ ਸਾਹਿਬ ਦਾ ਕਮੈਂਟ ਵੀ ਹੁਣ ਪੜ੍ਹ ਹੀ ਦਈਏ ਮਿੰਟੂ ਜੀ।
ਲਾ ਲਾ ਜੀ ਲਾ।
ਪਿਛਲੇ ਦਿਨੀ ਆਪਾਂ ਕਹਿੰਦੇ ਸੀ ਵੀ H D F C bank ਤੋਂ ਇਹ ਕਹਿੰਦੇ ਵੀ ਅਸੀਂ ਨਾਤੇ ਤੋੜਨੇ ਆ, ਤੇ ਉਹਦੇ ਤੇ ਵੀ ਇਹਨਾਂ ਨੇ ਇੱਕ ਵਾਰੀ ਫਿਲਹਾਲ ਵਾਸਤੇ ਰੋਕ ਲਾਤੀ ਹੈ, ਕਹਿੰਦੇ ਵੀ ਉੱਥੇ ਵੀ ਯੂ ਟਰਨ ਆ।
ਦੇਖੋ, ਗੱਲ ਕੀ ਆ ਕਿ ਅੱਜ ਕਿਸੇ ਇੱਕ ਅੱਛੇ ਇਨਸਾਨ ਦੇ ਨਾਲ ਗੱਲਬਾਤ ਹੋ ਰਹੀ ਸੀਗੀ, ਸਿਆਸੀ ਪਰਿਵਾਰ ਤੋਂ ਵੀ ਹੈ ਤੇ ਕਾਨੂੰਨੀ ਪੇਸ਼ੇ ਤੋਂ ਵੀ ਨੇ, ਤੇ ਗੱਲਬਾਤ ਹੋ ਰਹੀ ਸੀਗੀ ਤੇ ਉਹਨਾਂ ਨੇ ਨਾ ਇੱਕ ਬੜੀ ਵਾਜਬ ਗੱਲ ਕਹੀ, ਮੈਂ ਉਸ ਨੂੰ ਬਹੁਤ ਪਾਇਦਾਰ ਗੱਲ ਕਹਿੰਦਾ।
ਜੀ। ਹੂੰ। ਜੀ।
ਉਹ ਆਂਦੇ ਵੀ ਦੇਖੋ, ਗੱਲ ਇਹ ਆ ਕਿ ਭਾਈ ਜਿਹੜਾ ਮਸਲਾ ਹੈ ਉਹ ਇਹ ਆ ਕਿ H D F C ਤੋਂ ਨਾਤਾ ਤੋੜ ਲਿਆ ਸਰਕਾਰ ਨੇ, ਵੱਡੀ ਖਬਰ ਹੈ।
ਹੂੰ।
ਉਹਦੇ ਕਾਰਨ ਕੀ ਹੈ, ਕੋਈ ਉਹ ਸਮਝਣ ਦਾ ਯਤਨ ਹੀ ਨਹੀਂ ਕਰਦਾ, ਤੇ ਰੋਸ ਲੈ ਦੇ ਕੇ ਫਿਰ ਸਾਡੇ ਵਰਗਿਆਂ ਤੇ ਆ ਜਾਂਦਾ ਹੈ ਜੀ ਕਿ ਰੋਸ ਇਹ ਕਰਦੇ ਨੇ ਕਿ ਬਈ ਤੁਸੀਂ ਲੋਕ ਨਹੀਂ ਦੱਸਦੇ ਆ, ਤੁਸੀਂ ਖਬਰ ਦਿਖਾਉਂਦੇ ਹੋ ਕਮਲ ਕੌਰ ਦੀ ਜਾਂ ਕੰਚਨ ਤਿਵਾੜੀ ਜਾਂ ਫਲਾਣੇ ਦੀ ਫਲਾਣੇ ਦੀ।
ਜੀ। ਹੂੰ। ਹਾਂਜੀ।
ਉਹ ਗੱਲ ਕੁਛ ਹੱਦ ਤੱਕ ਸਹੀ ਵੀ ਹੈ ਸਾਹਿਬ, ਸਹੀ ਵੀ ਹੈ।
ਹੂੰ ਜੀ।
ਉਹਦਾ ਵੱਡਾ ਕਾਰਨ ਇੱਕ ਇਹ ਆ ਕਿ ਜੇ ਆਪਾਂ ਵੇਖੀਏ ਤਾਂ ਇਹ ਖਬਰ ਇੱਕ ਮਾਮੂਲੀ ਖਬਰ ਬਣ ਕੇ ਰਹਿ ਜਾਂਦੀ ਹੈ ਕਿ H D F C ਨੂੰ ਇਹਨਾਂ ਨੇ ਜੋ ਇਹਨਾਂ ਦਾ ਇੰਪੈਨਲ ਕੀਤਾ ਹੋਇਆ ਸਿਸਟਮ ਸੀ ਉਹਦੇ ਤੋਂ ਕੱਢਤਾ।
ਜੀ ਜੀ।
ਪਰ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਿਉਂ ਤੇ ਯੂ ਟਰਨ ਕਿਉਂ ਕਿਉਂ ਕਿਉਂਕਿ ਮਹਿਕਮਿਆਂ ਦੇ ਜਦੋਂ ਪੈਸਾ ਇਹਨਾਂ ਨੇ ਚੁੱਕਿਆ, ਪੈਸਾ ਵਾਪਸ ਲੈ ਲਿਆ, H D F C ਦੀ ਮਜਬੂਰੀ ਬਣ ਗਈ।
ਜੀ। ਹੂੰ।
ਉਹਨਾਂ ਕਿਹਾ ਕਿ ਸਾਹਿਬ ਯਕਦਮ ਅਸੀਂ ਪੈਸਾ ਕਿੱਥੋਂ ਦਈਏ ਤੁਹਾਨੂੰ, ਤੇ ਇਹਨਾਂ ਨੇ ਆਪਣਾ ਕੰਮ ਚਲਾਉਣਾ ਸੀ।
ਜੀ।
ਹੁਣ ਦੇਖੋ ਕਿੱਡਾ ਵੱਡਾ ਇੱਕ ਸਟੇਟ ਵਾਸਤੇ ਸੰਕਟ ਹੈ ਕਿ ਖੜੇ ਪੈਰ ਉਹਨੂੰ ਆਪਣਾ ਭੇਜਿਆ ਪੈਸਾ ਇੱਕ ਤੇ ਪੁੱਠਾ ਮੋੜਨਾ ਪੈ ਰਿਹਾ, ਤੇ ਦੂਜਾ ਬੈਂਕ ਨੂੰ ਤੁਰੰਤ ਪ੍ਰਭਾਵ ਨਾਲ ਕਹਿੰਦੇ ਆ ਕਿ ਵਾਪਸ ਦੇ, ਤੇ ਬੈਂਕ ਕਹਿੰਦਾ ਕਿ ਖੜੇ ਪੈਰ ਯਾਰ ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ।
ਹੂੰ। ਜੀ। ਜੀ।
ਸਟੇਟ ਦੀ ਤੁਸੀਂ ਆਰਥਿਕ ਹਾਲਾਤ ਦੇਖੋ, ਇਹਦੇ ਚੋਂ H D F C ਨੂੰ ਫੇਰ ਇਹਨਾਂ ਨੇ ਇੰਪੈਨਲਡ ਕਰਤਾ, ਜਾਂ ਉਹ ਗੱਲਾਂ ਬਾਅਦ ਦੀਆਂ ਨੇ, ਇਹਨੂੰ ਯੂ ਟਰਨ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਪਰ ਇਸ ਦਰਮਿਆਨ ਜੋ ਗੱਲ ਨੁਕਤੇ ਦੀ ਆ ਸਾਨੂੰ ਉਹ ਫੜਨ ਦੀ ਜ਼ਰੂਰਤ ਹੈ ਸਾਹਿਬ।
ਹਾਲਤ ਵੇਖੋ, ਬਿਲਕੁਲ। ਹਾਂ, ਇਹਦੇ ਮਗਰਲਾ ਕਾਰਨ ਵੇਖੋ ਕਿੱਡਾ ਵੱਡਾ ਹੈ। ਜੀ। ਹੂੰ। ਜੀ। ਬਿਲਕੁਲ।
ਤੇ ਇਹਦੇ ਵਾਸਤੇ ਰੋਡ ਮੈਪ ਮੰਗੋ। ਮੈਂ ਤੇ ਕਹਿੰਦਾ ਤੁਹਾਡੇ ਕੋਲ ਸੁਖਬੀਰ ਬਾਦਲ ਆਉਂਦਾ, ਉਹਦੇ ਕੋਲ ਵੀ ਮੰਗ ਲਓ, ਤੁਹਾਡੇ ਕੋਲ ਰਾਜਾ ਵੜਿੰਗ ਆਉਂਦਾ, ਉਹਦੇ ਕੋਲ ਵੀ ਮੰਗ ਲਓ, ਤੁਹਾਡੇ ਕੋਲ ਮਾਨ ਸਾਹਿਬ ਆਉਂਦੇ ਤੇ ਉਹਨਾਂ ਤੋਂ ਰਿਪੋਰਟ ਕਾਰਡ ਮੰਗ ਲਓ ਕਿ ਤੁਸੀਂ ਕੀ ਕੀਤਾ।
ਹੂੰ। ਜੀ। ਬਿਲਕੁਲ, ਕਿਹੜੇ ਬੰਦੇ ਦਾ ਕੀ ਨਜ਼ਰੀਆ ਹੈ, ਕੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ।
ਠੀਕ ਹੈ ਨਾ ਸਰ? ਸੋ ਮੁਕਤੇ ਜੇ ਆਪਾਂ ਮੁਖਤਸਰ ਗੱਲ ਕਰੀਏ ਕਿ ਨੁਕਤੇ ਦੀ ਗੱਲ ਸਾਨੂੰ ਜਿਹੜੀ ਹੈ ਉਹ ਨਹੀਂ ਸਮਝ ਪੈਂਦੀ ਜਾਂ ਅਸੀਂ ਉਹਦੇ ਤੇ ਬਹੁਤਾ ਨਹੀਂ ਧਿਆਨ ਦਿੰਦੇ, ਪਰ ਜਿਹੜੀ ਗੱਲ ਇਦਾਂ ਕਿ ਸਰਕਾਰ ਨੇ ਯੂ ਟਰਨ ਮਾਰ ਲਿਆ, ਫਲਾਂ ਹੋ ਗਿਆ, ਉਹਦੇ ਤੇ ਜ਼ਿਆਦਾ ਤਵੱਜੋ ਜਾਂਦੀ ਹੈ ਸਾਡੀ।
ਜੀ। ਹੂੰ। ਜੀ।
ਇਹ ਇਹ ਚੀਜ਼ ਨੁਕਤੇ ਦੀ ਹੈ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ, ਉਹਦਾ ਕਾਰਨ ਆਪਾਂ ਕਈ ਵਾਰੀ ਲੱਭਦੇ ਹੀ ਨਹੀਂ ਤੇ ਨਾ ਹੀ ਉੱਥੇ ਇੰਨੀ ਡੂੰਘਾਈ ਤੱਕ ਜਾਂਦੇ ਹਾਂ।